11 ਵੱਜ ਕੇ 11 ਮਿੰਟ ਦਾ ਟਾਈਮ ਆ। ਇੱਕ, ਦੋ, ਨੰਬਰ ਪਲੇਟਾਂ ਹੈ ਨਹੀਂ।
ਨੰਬਰ ਪਲੇਟਾਂ ਵੀ ਹੈ ਨਹੀਂ। ਗੁੰਡਾਗਰਦੀ, ਸਿੱਧੀ ਗੁੰਡਾਗਰਦੀ, ਨੰਬਰ ਪਲੇਟਾਂ ਵੀ ਨਹੀਂ ਲਾ।
13 ਟਿੱਪਰ, ਇੱਕ ਛੋਟੇ ਜਿਹੇ ਜਹਾਜ਼ ਦੇ ਵਿੱਚ 13 ਟਿੱਪਰ ਆ ਤੇ ਸਾਰੀ ਰਾਤ ਤੋਂ ਸਾਰਾ ਦਿਨ ਚ ਤੇ ਆਪਾਂ ਆਈਡੀਆ ਲਾਏ ਲੋਕਾਂ ਦਾ ਕੀ ਹਾਲ ਹੋਊਗਾ ਜੀ। ਆਹ ਦੇਖੋ ਕਿ ਟਿੱਪਰ ਮਾਫੀਆ ਹੀ ਨਹੀਂ ਅਫਸਰਾਂ ਕੋਲ ਕਾਬੂ ਪੈ ਰਿਹਾ ਜੀ, ਹੋਰ ਕੀ ਪਊਗਾ।
ਤੇ ਅਸੀਂ ਹੁਣ ਇਹਨਾਂ ਨੂੰ ਜਾਂ ਤੇ ਇਹਨਾਂ ਨੂੰ ਸਰਕਾਰ ਨੱਥ ਪਾ ਲਵੇ ਜਾਂ ਫਿਰ ਕੋਈ ਅਸੀਂ ਤਰੀਕਾ ਲੱਭਾਂਗੇ, ਜਾਂ ਅਸੀਂ ਰੋਡ ਜਾਮ ਕਰਾਂਗੇ ਜਾਂ ਟੋਲ ਪਲਾਜ਼ਾ ਫਰੀ ਕਰਾਂਗੇ, ਫਿਰ ਨਾ ਕਵੇ ਸਰਕਾਰ ਵੀ ਸਾਨੂੰ ਦੱਸਿਆ ਨਹੀਂ।
ਸਸਰਾਲੀ ਤੁਸੀਂ ਜਾ ਕੇ ਦੇਖੋ, ਬੰਨ ਤਾਂ ਬਣਿਆ ਹੀ ਨਹੀਂ ਦੁਬਾਰਾ, ਤੇ ਪਾਣੀ ਤਾਂ ਫਿਰ ਗਾਂਹ ਨੂੰ ਤਾਂ ਤੁਸੀਂ Ludhiana ਡੋਬਣ ਦੀ ਜਿਹੜਾ ਦਰਿਆ ਵਾ, ਉਹਦਾ ਤਾਂ ਜਿਹੜਾ ਰੁੱਖ ਆ ਉਹ ਬਦਲ ਗਿਆ।
ਇੱਕ ਤੇ ਹੈਗਾ ਰਾਹੋਂ ਰੋਡ ਵਾਲਾ, ਜਿਹਦਾ 43 ਕਰੋੜ ਰੁਪਈਆ ਇਹਨੂੰ 3 ਸਾਲ ਹੋ ਗਏ ਔਰ 10-15% ਕੰਮ ਕਰਕੇ ਬਾਕੀ ਸਾਰਾ ਉੱਥੇ ਰੋਕ ਕੇ ਬੈਠੇ। ਜਿੰਨੀ ਵਾਰੀ ਗੱਲ ਕਰਦੇ ਆ, ਜਿੱਦਣ ਅਸੀਂ ਟੋਲ ਪਲਾਜ਼ੇ ਤੇ ਹੁਣ ਗਏ ਆ, ਉਦਣ ਕਹਿੰਦੇ ਸੀ ਸਵੇਰੇ ਕੰਮ ਸ਼ੁਰੂ ਹੋਊਗਾ, ਸਵੇਰੇ। ਅੱਜ ਮੇਰਾ ਖਿਆਲ 2 ਮਹੀਨੇ ਹੋ ਗਏ, ਕੰਮ ਨਹੀਂ ਸ਼ੁਰੂ ਹੋਇਆ। 3 ਮਹੀਨੇ ਹੋ ਗਏ, ਕੰਮ ਨਹੀਂ ਸ਼ੁਰੂ ਹੋਇਆ। ਅਸੀਂ ਡੀਸੀ ਸਾਹਿਬ ਨੂੰ ਆਖਰੀ ਵਾਰੀ ਇਸ ਮੁੱਦੇ ਤੇ ਮਿਲਣਾ ਵਾ, ਨਹੀਂ ਤੇ ਅਸੀਂ 15 ਤਰੀਕ ਤੋਂ ਬਾਅਦ ਆਣ ਕੇ PWD ਦੇ ਦਫ਼ਤਰ ਨੂੰ ਤਾਲਾ ਮਾਰ ਦੇਣਾ। ਫਿਰ ਤਾਲਾ ਉਦਣ ਖੋਲਾਂਗੇ ਜਿੱਦਣ ਦੇਖੀ ਜੂ, ਜਿਹੜੀ ਜੋ ਹੋਊ ਬੀਤੂਗੀ, ਸਮੇਂ ਦਾ ਹਿਸਾਬ ਦੱਸੂਗਾ। ਬੰਨ੍ਹ ਟੁੱਟਿਆ, ਤੁਸੀਂ ਸਾਰੇ ਮੀਡੀਆ ਨੇ ਦੇਖਿਆ, ਸਸਰਾਲੀ ਪਿੰਡ ਜਾ ਕੇ ਕਵਰ ਕੀਤਾ। ਅਜੇ ਵੀ ਚਲੇ ਜਾਓ ਸਸਰਾਲੀ ਪਿੰਡ, ਅੱਜ ਵੀ ਬੰਨ੍ਹ ਟੁੱਟਿਆ, ਬੰਨ੍ਹ ਨਹੀਂ ਬੱਝਾ। ਗੜ੍ਹੀਆਂ, ਗੜ੍ਹੀ ਫਾਜ਼ਲ, ਗੜ੍ਹੀਆਂ ਉਰਲੀਆਂ, ਉਰੇ ਆ ਗਿਆ ਰੌੜ, ਰੌੜ ਤੋਂ ਬਾਅਦ ਕਾਸਾਬਾਦ, ਕਾਲੇਵਾਲ, ਜਮਾਲਪੁਰ, ਇਹ ਪਿੰਡਾਂ ਦੇ ਵਿੱਚ ਧੜੱਲੇ ਨਾਲ ਰੇਤਾ ਦਾ ਜਿਹੜਾ 500 ਤੋਂ ਵੱਧ ਟਿੱਪਰ ਜਿਹੜਾ ਡੇਲੀ ਨਿਕਲ ਰਿਹਾ।
ਬੀਤੇ ਸਮੇਂ ਪੰਜਾਬ ਦੇ ਵਿੱਚ ਹੜ੍ਹਾਂ ਵਰਗੇ ਹਾਲਾਤ ਬਣੇ ਸੀਗੇ ਤੇ ਉੱਥੇ ਹੀ ਤਰਾਹੀ ਤਰਾਹੀ ਪੰਜਾਬ ਕਰਦਾ ਪਿਆ ਸੀਗਾ। ਤੇ ਦੂਜੇ ਪਾਸੇ ਰਾਹੋਂ ਰੋਡ ਦੀ ਗੱਲ ਕਰ ਲਈਏ ਤਾਂ ਰਾਹੋਂ ਰੋਡ ਲਗਾਤਾਰ ਚਰਚਾ ਵਿੱਚ ਦਿਖਾਈ ਦੇ ਰਿਹਾ ਵਾ, ਕਿਉਂਕਿ ਉੱਥੇ ਦੇ ਸੜਕਾਂ ਦੇ ਹਾਲਾਤ ਕਾਫੀ ਖਸਤਾ ਅਤੇ ਨਾਜ਼ੁਕ ਦਿਖਾਈ ਦੇ ਰਹੇ ਨੇ। ਲਗਾਤਾਰ ਉੱਥੇ ਦੇ ਪੰਚਾਇਤ ਦੇ ਵੱਲੋਂ ਮੰਗ ਪੱਤਰ ਦਿੱਤਾ ਜਾ ਰਿਹਾ ਸਰਕਾਰ ਨੂੰ, ਡੀਸੀ ਨੂੰ, ਧਰਨਾ ਪ੍ਰਦਰਸ਼ਨ ਵੀ ਹੋ ਚੁੱਕਾ, ਪਰ ਹਜੇ ਤੱਕ ਉੱਥੇ ਸੜਕ ਦਾ ਨਿਰਮਾਣ ਨਹੀਂ ਹੋ ਪਾ ਰਿਹਾ। ਕਈਆਂ ਜਾਨਾਂ ਚਲੀ ਗਈਆਂ, ਕਈਆਂ ਉੱਥੇ ਲੋਕ ਘਾਇਲ ਵੀ ਹੋਏ। ਤੇ ਹੁਣ ਡੀਸੀ ਸਾਹਿਬ ਦੇ ਉੱਤੇ ਮੰਗ ਪੱਤਰ ਲੈ ਕੇ ਪਹੁੰਚੇ ਨੇ ਦਿਲਬਾਗ ਜੀ, ਇੰਦਰਜੀਤ ਜੀ ਤੇ ਸੇਖੋਂ ਜੀ। ਗੱਲਬਾਤ ਕਰਦੇ ਹਾਂ। ਦਿਲਬਾਗ ਜੀ, ਇੰਨਾ ਸਮਾਂ ਹੋ ਗਿਆ, ਸੜਕ ਨਾ ਬਣਨ ਦਾ ਕਾਰਨ ਕੀ ਹੋ ਸਕਦਾ ਹੈ? ਕੀ ਲੱਗਦਾ ਕਿ PWD ਜਾਂ BRR serious ਨਹੀਂ ਲੈ ਰਹੇ ਰਾਹੋਂ ਰੋਡ ਨੂੰ?
ਦੇਖੋ, ਅੱਜ ਸਾਡੇ ਤਿੰਨ ਮੁੱਦੇ ਆ। ਇੱਕ ਤੇ ਹੈਗਾ ਰਾਹੋਂ ਰੋਡ ਵਾਲਾ, ਜਿਹਦਾ 43 ਕਰੋੜ ਰੁਪਈਆ ਇਹਨੂੰ 3 ਸਾਲ ਹੋ ਗਏ ਆ ਔਰ 10-15% ਕੰਮ ਕਰਕੇ ਬਾਕੀ ਸਾਰਾ ਉੱਥੇ ਰੋਕ ਕੇ ਬੈਠੇ ਆ। ਜਿੰਨੀ ਵਾਰੀ ਗੱਲ ਕਰਦੇ ਆ, ਜਿੱਦਣ ਅਸੀਂ ਟੋਲ ਪਲਾਜ਼ੇ ਤੇ ਹੁਣ ਗਏ ਆ, ਉਦਣ ਕਹਿੰਦੇ ਸੀ ਸਵੇਰੇ ਕੰਮ ਸ਼ੁਰੂ ਹੋਊਗਾ, ਸਵੇਰੇ। ਅੱਜ ਮੇਰਾ ਖਿਆਲ 2 ਮਹੀਨੇ ਹੋ ਗਏ ਆ, ਕੰਮ ਨਹੀਂ ਸ਼ੁਰੂ ਹੋਇਆ। 3 ਮਹੀਨੇ ਹੋ ਗਏ ਆ, ਕੰਮ ਨਹੀਂ ਸ਼ੁਰੂ ਹੋਇਆ। ਅਸੀਂ ਜਿੰਨੀ ਵਾਰੀ ਆਉਂਦੇ ਆ, ਕੋਈ ਨਾ ਕੋਈ ਬਹਾਨਾ ਹੁੰਦਾ, ਕਿਤੇ ਫਾਈਲ ਗਈ ਆ, ਕਿਤੋਂ ਫਾਈਲ ਆਈ ਆ, ਕਿਤੇ ਫਾਈਲ ਚੱਲੀ ਆ, ਆਹੀ ਕੰਮ ਆ ਬਸ। ਪਰ ਅੱਜ ਅਸੀਂ ਡੀਸੀ ਸਾਹਿਬ ਨੂੰ ਆਖਰੀ ਵਾਰੀ ਇਸ ਮੁੱਦੇ ਤੇ ਮਿਲਣਾ ਵਾ, ਨਹੀਂ ਤੇ ਅਸੀਂ 15 ਤਰੀਕ ਤੋਂ ਬਾਅਦ ਆਣ ਕੇ PWD ਦੇ ਦਫ਼ਤਰ ਨੂੰ ਤਾਲਾ ਮਾਰ ਦੇਣਾ। ਫਿਰ ਤਾਲਾ ਉਦੋਂ ਖੋਲਾਂਗੇ ਜਿੱਦਣ ਦੇਖੀ ਜਾਊ, ਜਿਹੜੀ ਜੋ ਹੋਊ ਬੀਤੂਗੀ, ਸਮੇਂ ਦਾ ਹਿਸਾਬ ਦੱਸੂਗਾ। ਪਰ ਤਾਲਾ ਮਾਰਾਂਗੇ ਇੱਕ ਵਾਰੀ ਅਸੀਂ PWD ਦੇ ਦਫ਼ਤਰ ਨੂੰ ਇੱਕ ਵਾਰੀ। ਜਿਹੜੇ ਦਫ਼ਤਰ 'ਚ ਕੰਮ ਹੀ ਨਹੀਂ ਹੋਣਾ ਕਿਸੇ ਦਾ, ਉਹ ਦਫ਼ਤਰ ਖੋਲ੍ਹਣ ਦਾ ਵੀ ਕੀ ਫਾਇਦਾ? ਦੂਜਾ ਮੁੱਦਾ ਸਾਡਾ ਘੁਮਾਣੇ ਤੋਂ ਲੈ ਕੇ ਕਾਸਾਬਾਦ ਤੱਕ ਬੰਨ ਟੁੱਟਿਆ, ਤੁਸੀਂ ਸਾਰੇ ਮੀਡੀਆ ਨੇ ਦੇਖਿਆ, ਸਸਰਾਲੀ ਪਿੰਡ ਜਾ ਕੇ ਕਵਰ ਕੀਤਾ। ਅਜੇ ਵੀ ਚਲੇ ਜਾਓ ਸਸਰਾਲੀ ਪਿੰਡ, ਅੱਜ ਵੀ ਬੰਨ ਟੁੱਟਿਆ, ਬੰਨ ਨਹੀਂ ਵੱਜਾ, ਪਰ ਨਜਾਇਜ਼ ਮਾਈਨਿੰਗ ਮਾਫੀਆ ਜਿਹੜਾ ਉਹਦਾ ਪੂਰਾ ਕਹਿਰ ਵਰਤਿਆ ਆ।
ਦੁਬਾਰਾ ਚਾਲੂ ਹੋ ਗਿਆ।
ਮੈਂ ਕਹਿੰਦਾ ਜੀ, ਕਿਹੜਾ ਪਿੰਡ ਆ ਜਿੱਥੇ ਨਜਾਇਜ਼ ਮਾਈਨਿੰਗ ਨਹੀਂ ਚੱਲ ਰਹੀ? ਔਰ ਮਾਈਨਿੰਗ ਵੀ ਉਹ ਚੱਲ ਰਹੀ ਆ ਜੋ ਸਰਕਾਰ ਦੀ ਪਾਲਿਸੀ ਸੀ ਵੀ ਜੇ ਦਰਿਆ ਦੇ ਵਿੱਚੋਂ ਰੇਤ ਰੁੜ ਕੇ ਕਿਸੇ ਦੇ ਖੇਤ 'ਚ ਪੈ ਜਾਵੇ, ਤੁਸੀਂ ਉਹ ਚੁੱਕ ਸਕਦੇ ਹੋ। ਉੱਥੇ ਤੇ ਦਰਿਆ ਹੀ ਬਣਿਆ, ਦਰਿਆ ਦੇ ਵਿੱਚੋਂ ਚੱਲ ਰਿਹਾ ਕੰਮ, ਜਿਸਕਾ ਖੇਤ ਉਸਕੀ ਰੇਤ। ਉਹਦੇ ਵਿੱਚ ਮੰਤਰੀ ਦੀ ਛਤਰ ਛਾਇਆ ਹੇਠ ਗੜੀਆਂ, ਗੜੀ ਫਾਜ਼ਲ, ਗੜੀਆਂ ਉਰਲੀਆਂ, ਉਰੇ ਆ ਗਿਆ ਰੌੜ, ਰੌੜ ਤੋਂ ਬਾਅਦ ਕਾਸਾਬਾਦ, ਕਾਲੇਵਾਲ, ਜਮਾਲਪੁਰ, ਇਹ ਪਿੰਡਾਂ ਦੇ ਵਿੱਚ ਧੜੱਲੇ ਨਾਲ ਰੇਤਾ ਦਾ ਜਿਹੜਾ 500 ਤੋਂ ਵੱਧ ਟਿੱਪਰ ਜਿਹੜਾ ਡੇਲੀ ਨਿਕਲ ਰਿਹਾ। ਸਾਨੂੰ ਉਹਦਾ ਪ੍ਰੋਬਲਮ ਕੀ ਆ? ਰਾਹੋਂ ਰੋਡ ਬਣਿਆ ਨਹੀਂ, 500 ਟਿੱਪਰ ਲਾਈਨਾਂ ਲਾ ਕੇ ਆ ਰਿਹਾ, ਨਿਕਲਣ ਨੂੰ ਕਿਤੇ ਜਗ੍ਹਾ ਨਹੀਂ, ਨਾ ਤੇ ਕਿਸੇ ਸਕੂਲ ਵੈਨ ਨੂੰ ਜਗ੍ਹਾ ਦਿੰਦੇ ਆ, ਲਾਈਨ ਦੀ ਲਾਈਨ ਹੀ ਆ ਰਹੀ ਆ। ਫਿਰ ਇਹ ਨਹੀਂ ਵੀ ਇਹ ਥੋੜਾ ਬੜਾ ਫਰਕ ਪਾ ਲਈਏ ਜਾਂ ਕਿਤੇ ਨਿਕਲ ਜਾਵੇ ਕੋਈ, ਨਹੀਂ, ਲਾਈਨਾਂ ਬੱਝੀਆਂ ਆ ਰਹੀਆਂ ਨੇ। ਲੋਕ ਇੰਨੇ ਕੁ ਪ੍ਰੋਬਲਮ 'ਚ ਨੇ ਜਿਹੜੇ ਕੰਮਾਂ ਤੇ ਜਾਂਦੇ ਨੇ, ਫਿਰ ਕਿਸੇ ਦੇ ਉੱਪਰ ਤਰਪਾਲ ਨਹੀਂ, ਕਿਸੇ ਦੇ ਨਹੀਂ। ਡੀਸੀ ਸਾਹਿਬ ਦੇ ਆਰਡਰ ਨੇ ਸਵੇਰੇ 7 ਤੋਂ 10, ਸ਼ਾਮ ਨੂੰ 7 ਤੋਂ 10, ਉਹਦੀ ਵੀ ਕੋਈ ਪਰਵਾਹ ਨਹੀਂ, ਧੱਜੀਆਂ ਉਡਾਈਆਂ ਜਾ ਰਹੀਆਂ ਨੇ। ਇੱਕ ਉੱਥੇ ਉਹ ਆ PCR ਵਾਲੇ ਫਿਰਦੇ ਹੁੰਦੇ ਆ, ਉਹ ਗੱਡੀ ਮੋਹਰੇ ਲਾ ਕੇ ਰੇਤ ਵਾਲੀਆਂ ਗੱਡੀਆਂ ਲੰਘਾਉਂਦੇ ਨੇ। ਜੇ ਉਹਨਾਂ ਨੂੰ ਕਹਿੰਦੇ
ਕੋਈ ਤੁਸੀਂ ਆਰੋਪ ਲਾ ਰਹੇ ਹੋ ਰੇਤ ਵਾਲੀ ਗੱਡੀਆਂ, PCR, ਸਰਕਾਰੀ ਮੁਲਾਜ਼ਮ, ਸਰਕਾਰ ਜਿਹੜੇ ਸਾਡੇ ਪ੍ਰੋਟੈਕਸ਼ਨ ਹੁੰਦੇ ਨੇ ਪੁਲਿਸ ਵਾਲੇ, ਉਹ ਆਪ ਲੰਘਾ ਰਹੇ ਨੇ, ਕੋਈ ਵੀਡੀਓ ਸਬੂਤ ਹੈਗਾ ਇਹਦਾ?
ਹੈਗਾ ਜੀ, ਸਾਰਾ ਕੁਝ ਹੈਗਾ, ਦੇ ਦਾਂਗੇ ਮੌਕੇ ਤੇ। ਜਦੋਂ ਮੰਗਣਗੇ ਜ਼ਰੂਰ ਦਿਆਂਗੇ। ਮੰਗਣਾ ਕੀ ਹੈ, ਤੁਸੀਂ 10 ਮਿੰਟ ਖੜ੍ਹ ਜਾਓ ਉੱਥੇ, ਤੁਹਾਨੂੰ ਸਵੇਰ ਨੂੰ ਇਹ ਸਾਰਾ ਕੁਝ ਮਿਲੂਗਾ। ਜੇ ਕਿਸੇ ਨੂੰ ਫੋਨ ਕਰਦੇ ਆ, ਉਹ 2 ਮਿੰਟ ਕੋਈ ਆਉਂਦਾ ਵੀ ਆ ਤੇ ਉਹ ਛੱਡ ਕੇ ਟਿੱਪਰ ਚੱਲ ਜਾਂਦਾ, ਕਿਸੇ ਦੇ ਉੱਪਰ ਕੋਈ ਪਰਚਾ ਦਰਜ ਨਹੀਂ ਹੁੰਦਾ ਗਾ। ਤੇ ਸੜਕ ਜਿਹੜੀ ਉਹਦੀ ਇੰਨੀ ਕੁ ਬੁਰੀ ਹਾਲਤ ਆ ਵੀ 10 ਫੁੱਟ ਦੀ ਸੜਕ ਆ, ਲੰਘਣ ਨੂੰ ਕੋਈ ਰਸਤਾ ਹੈ ਨਹੀਂ। ਇਹ ਸਾਡਾ ਦੂਜੀ ਆ ਰੇਹੜੀਆਂ ਵਾਲਾ ਮਸਲਾ ਸੀ ਜਿਹੜਾ ਆਪਾਂ ਪਿੱਛੇ ਹਟਾਇਆ ਸੀ। ਅੱਜ ਫੇਰ ਰੇਹੜੀਆਂ ਜਿੰਨੀਆਂ ਸਾਰੀਆਂ ਚੁੰਗੀ ਦੇ ਉੱਪਰ ਜਿੰਨੀਆਂ ਨੇ ਰਾਹੋਂ ਰੋਡ ਦੇ ਉੱਪਰ, ਉਹ ਫੇਰ ਵਿੱਚ ਆ ਗਈਆਂ ਨੇ। ਬਸਤੀ ਚੌਂਕ ਸਾਰਾ ਫੇਰ ਰੇਹੜੀਆਂ ਨਾਲ ਭਰ ਗਿਆ।
ਪ੍ਰਧਾਨ ਜੀ, ਕਿਹਾ ਤੁਸੀਂ ਕਿ ਰੇਤ ਨਾਲ ਟਿੱਪਰ ਜਾ ਰਹੇ ਨੇ, ਦੁਬਾਰਾ ਸ਼ੁਰੂ ਹੋ ਗਿਆ ਇਹ ਕੰਮ। ਕੈਬਨਿਟ ਮੰਤਰੀ ਤਾਂ ਇਹ ਕਹਿੰਦੇ ਸੀ ਕਿ ਰੇਤ ਤਾਂ ਹੁਣ ਬਿਲਕੁਲ ਬੰਦ ਕੀਤੀ ਜਾਏਗੀ, ਰੇਤ ਮਾਫੀਆ ਦੇ ਉੱਤੇ ਨਕੇਲ ਕੱਸੀ ਜਾਏਗੀ। ਡੀਸੀ ਸਾਹਿਬ ਨੇ ਵੀ ਆਪ ਹੀ ਉੱਥੇ ਖੜ੍ਹ ਕੇ ਗਏ, ਤੁਸੀਂ ਵੀ ਸ਼ਾਇਦ ਉੱਥੇ ਸੀਗੇ।
ਮੈਂ ਕਹਿੰਦਾ ਜੀ, ਮੇਰੇ ਕੋਲ ਤੇ ਕੱਲ੍ਹ ਦੀ ਵੀਡੀਓ ਆ, ਮੈਂ ਦਿਖਾ ਦਿੰਦਾ ਤੁਹਾਨੂੰ।
ਦਿਖਾ ਦਿਓ।
ਆ ਲਓ, ਇੱਕ ਮਿੰਟ ਰੁਕਿਓ।
ਬਿਲਕੁਲ, ਜਨਤਾ ਦੇਖਣਾ ਚਾਹੁੰਦੀ ਹੈ ਕਿ ਜਿਹੜੇ ਵਾਅਦੇ, ਜਿਹੜੇ ਠੋਕਵੇਂ ਜਵਾਬ ਦਿੱਤੇ ਸੀ ਜਦੋਂ ਪੰਜਾਬ ਦੇ ਉੱਤੇ ਹੜ੍ਹਾਂ ਵਰਗੇ ਹਾਲਾਤ ਹੈ।
ਆਹ ਕੱਲ੍ਹ ਦੀ ਵੀਡੀਓ ਆ।
ਆ ਜਾ ਰਹੇ ਟਿੱਪਰ, ਆ ਜਿਹੜੇ ਭਰੇ ਜਾ ਰਹੇ ਆ।
ਦਿਖਾਓ ਜੀ, ਦਿਖਾਓ।
ਇੱਕ ਮਿੰਟ, ਆ ਲਓ, ਆ ਦੇਖੋ।
ਆਹ ਦੇਖੋ ਜੀ, 11 ਵੱਜ ਕੇ 11 ਮਿੰਟ ਦਾ ਟਾਈਮ ਆ। ਇੱਕ, ਦੋ, ਨੰਬਰ ਪਲੇਟਾਂ ਹੈ ਨਹੀਂ।
ਨਹੀਂ ਆਇਓ। ਨੰਬਰ ਪਲੇਟਾਂ ਵੀ ਹੈ ਨਹੀਂ। ਗੁੰਡਾਗਰਦੀ, ਸਿੱਧੀ ਗੁੰਡਾਗਰਦੀ, ਨੰਬਰ ਪਲੇਟਾਂ ਵੀ ਹੈ ਨਹੀਂ। ਲਾ, ਆ ਲਓ।
ਪੰਜ,
ਲਾਈਨ ਲੱਗੀ ਹੋਈ ਹੈ।
ਦੱਸੋ ਇੱਥੋਂ ਕਿੱਥੋਂ ਲੰਘਾਂਗੇ ਅਸੀਂ?
ਉਹ ਤੋਂ ਰੋਡ ਤੇ ਖਸਤਾ
ਆਹ ਦੇਖੋ, ਜਾਮ ਲੱਗਾ ਆ ਇਹਨਾਂ ਦੀ ਵਜ੍ਹਾ ਕਰਕੇ।
ਉੱਤੋਂ ਰੋਡ ਕਿਸ ਤਰ੍ਹਾਂ ਦੀ ਹੈ?
ਰੋਡ ਤੇ ਸਾਰੇ ਟੋਏ ਪਏ ਹੋਏ ਆ, ਰੋਡ ਟੁੱਟ ਗਿਆ ਜਿਹੜਾ ਮਾੜਾ ਮੋਟਾ ਬਣਾਇਆ ਸੀ।
ਜਿਹੜੀ ਨਾ ਬਾਲੀਆ ਪੈਲਸ ਤੋਂ ਕਹੀ ਸੀਗੀ ਸ਼ੁਰੂ ਕਰਨੀ ਆ, ਉਹ ਵੀ ਨਹੀਂ ਸ਼ੁਰੂ ਕਰੀ।
ਦੇਖੋ, ਲੋਕੀ ਗੱਲਾਂ ਵੀ ਕਰ ਰਹੇ ਸਾਈਡ ਤੇ, ਸਿੰਗਲ ਰੋਡ ਆ, ਕੀ ਹਾਲ ਕੀਤਾ।
ਤੇ ਇੱਕ ਵਾਰੀ ਮੈਂ ਕਹਾਂਗਾ ਕਿ ਜ਼ਰੂਰ ਦਿਖਾਇਆ ਜਾਵੇ। ਘੱਟੋ ਘੱਟ 10 ਗਿਣਤੀ ਹੋ ਚੁੱਕੀ ਹੈ।
11,
ਆ ਲਓ, ਉਧਰ ਬੰਦਾ ਦੇ ਥੱਲੇ ਮਾਰ।
12, 13 ਟਿੱਪਰ, ਇੱਕ ਛੋਟੇ ਜਿਹੇ ਜਾਮ ਦੇ ਵਿੱਚ 13 ਟਿੱਪਰ ਆ ਤੇ ਸਾਰੀ ਰਾਤ ਤੋਂ ਸਾਰਾ ਦਿਨ ਚ ਤੇ ਆਪਾਂ ਆਈਡੀਆ ਲਾਏ ਲੋਕਾਂ ਦਾ ਕੀ ਹਾਲ ਹੋਊਗਾ ਜੀ। ਆਹ ਦੇਖੋ ਕਿ ਟਿੱਪਰ ਮਾਫੀਆ ਹੀ ਨਹੀਂ ਅਫਸਰਾਂ ਕੋਲ ਕਾਬੂ ਪੈ ਰਿਹਾ ਜੀ, ਹੋਰ ਕੀ ਪਊਗਾ।
ਹਾਂਜੀ ਦਿਲਬਾਗ ਜੀ, ਅਸੀਂ ਦੇਖਿਆ ਕਿ ਟਿੱਪਰ, 13 ਟਿੱਪਰ ਉਧਰ ਰੋਡ ਤੇ ਚੱਲ ਰਹੇ ਨੇ।
ਇਹ ਕੱਲ ਸਵੇਰੇ ਕੋਈ 11 ਵਜੇ ਦੀ ਵੀਡੀਓ ਆ, ਇੱਕ ਬੰਦਾ ਬਣਾ ਕੇ ਮੈਨੂੰ ਵੀਡੀਓ ਪਾ ਰਿਹਾ ਕਿ ਪ੍ਰਧਾਨ ਜੀ, ਆਹ ਦੇਖੋ, ਇੱਥੇ ਲੰਘਣ ਦਾ ਰਾਹ ਹੀ ਕੋਈ ਨਹੀਂ ਹੈਗਾ ਸਾਡੇ ਕੋਲ, ਕੀ ਕਰਾਂਗੇ ਆਪਾਂ? ਇਹ ਲਾਈਨ ਹੀ ਵੱਜੀ ਆ ਰਹੀ ਹੈ, ਲਾਈਨ ਹੀ ਵੱਜੀ ਆ ਰਹੀ ਹੈ ਹਾਲ। ਅੱਜ ਅਸੀਂ ਦੋ ਜਥੇਬੰਦੀਆਂ, ਬੀਕੇਯੂ ਦੁਆਬਾ, ਇੰਦਰਵੀਰ ਹੈ ਮੇਰੇ ਨਾਲ, ਤੇ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਵਾਲੇ ਮੁੱਦਾ ਚੱਕਿਆ ਵਾ। ਤੇ ਅਸੀਂ ਹੁਣ ਇਹਨਾਂ ਨੂੰ ਜਾਂ ਤੇ ਇਹਨਾਂ ਨੂੰ ਸਰਕਾਰ ਨੱਥ ਪਾ ਲਵੇ, ਜਾਂ ਫਿਰ ਕੋਈ ਅਸੀਂ ਤਰੀਕਾ ਲੱਭਾਂਗੇ, ਜਾਂ ਅਸੀਂ ਰੋਡ ਜਾਮ ਕਰਾਂਗੇ, ਜਾਂ ਟੋਲ ਪਲਾਜ਼ਾ ਫ੍ਰੀ ਕਰਾਂਗੇ, ਫਿਰ ਨਾ ਕਵੇ ਸਰਕਾਰ ਵੀ ਸਾਨੂੰ ਦੱਸਿਆ ਨਹੀਂ।
ਆ ਬਿਲਕੁਲ। ਪ੍ਰਧਾਨ ਜੀ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਪਿੱਛੇ ਤੁਹਾਡਾ ਵੀ ਸਹਿਯੋਗ ਬਹੁਤ ਰਿਹਾ ਬੀਕੇਯੂ ਦਾ ਨਾ?
ਜੀ ਬਿਲਕੁਲ ਜੀ, ਆਪਾਂ ਨਾਲ ਹਰੇਕ ਜਿਹੜੀ ਵੀ ਮੁੱਦਾ ਚੱਕਦੇ ਸੀਗੇ, ਰਾਹੋਂ ਰੋਡ ਦਾ ਹੋਵੇ ਚਾਹੇ ਰੇਤ ਮਾਫੀਆ ਦਾ ਹੋਵੇ, ਆਪਾਂ ਹਮੇਸ਼ਾ ਪਹਿਰਾ ਦਿੱਤਾ, ਸਰਕਾਰ ਨੂੰ ਹਮੇਸ਼ਾ ਸੌਂਦੀ ਨੂੰ ਜਗਾਇਆ। ਪਰ ਮੈਨੂੰ ਲੱਗਦਾ ਨਹੀਂ ਸਰਕਾਰ ਜਾਗੂਗੀ, ਕਿਉਂਕਿ ਅਸੀਂ ਅੱਜ ਫੇਰ ਜਿਹੜਾ ਕਿ ਇਹਨਾਂ ਨੇ ਗੁੰਮਰਾਹ ਕੀਤਾ, ਕਹਿੰਦੇ ਵੀ ਜਿਹੜਾ ਮੁੱਖ ਮੰਤਰੀ ਨੇ ਕਿਹਾ ਸੀਗਾ "ਜਿਸ ਕੀ ਖੇਤ ਉਸ ਕੀ ਰੇਤ", ਉਸ ਤਹਿਤ ਇਹਨਾਂ ਨੇ ਗੁੰਮਰਾਹ ਕਰਕੇ ਦਰਿਆ ਦੇ ਵਿੱਚ ਮਾਈਨਿੰਗ ਫੇਰ ਸ਼ੁਰੂ ਕਰ ਦਿੱਤੀ ਆ। ਕਿਉਂਕਿ ਦੇਖੋ, ਉਹ ਰੇਤ ਔਰ ਖੇਤ ਦੀ ਗੱਲ ਮੁੱਖ ਮੰਤਰੀ ਨੇ ਤਾਂ ਕਹੀ ਸੀ ਕਿਉਂਕਿ ਜਿਹੜੇ ਕਿਸਾਨਾਂ ਦੀ ਜ਼ਮੀਨਾਂ ਰੁਲ ਗਈਆਂ ਸੀ, ਜਦੋਂ ਬੰਨ੍ਹ ਟੁੱਟ ਗਿਆ, ਪਾਣੀ ਬਾਹਰ ਆ ਗਿਆ, ਆਪਾਂ ਵੇਖਿਆ ਵੀ ਕਿੰਨੀ ਤਬਾਹੀ ਮਚੀ ਆ। ਔਰ ਜਿਹੜੀ ਸਰਕਾਰ ਆ ਉਹ ਫੇਲ ਰਹੀ ਆ ਕਿਸਾਨਾਂ ਨੂੰ ਆਪਣਾ ਮੁਆਵਜ਼ਾ ਦੇਣ ਲਈ। ਉਹਦੇ ਤਹਿਤ ਇਹਨਾਂ ਨੇ ਰਿਲੀਫ ਕਰਨ ਲਈ ਇਹ ਗੱਲ ਕਹੀ ਸੀ ਵੀ ਜਿਹੜਾ ਖੇਤ ਦੇ ਵਿੱਚ ਰੇਤਾ ਆ ਗਿਆ ਕਿਸਾਨਾਂ ਦੇ, ਵੀ ਉਹ ਚੱਕ ਲਿੱਤਾ ਜਾਵੇ। ਉਹਨੂੰ ਕਹਿਤਾ ਸੀ "ਜਿਸ ਕੀ ਖੇਤ ਉਸ ਕੀ ਰੇਤ", ਤਾਂ ਕਿ ਜਿਹੜਾ ਉਹ ਰੇਤਾ ਵਾ ਉਹ ਚੱਕ ਕੇ ਉਹਨੂੰ ਫਸਲ ਅੱਗੇ ਆਪਾਂ ਬੀਜ ਸਕੀਏ। ਇਹਨਾਂ ਨੇ ਜੋ ਰੇਤ ਮਾਫੀਆ, ਇਹਨਾਂ ਨੇ ਹਵਾਲਾ ਦੇਤਾ ਵੀ ਅਸੀਂ ਤਾਂ ਜੀ ਉਹਦੇ ਤਹਿਤ ਅਸੀਂ ਸਫਾਈ ਕਰਾ ਰਹੇ ਹਾਂ ਜੀ ਦਰਿਆ ਦੀ। ਦਰਿਆ ਦੀ ਸਫਾਈ ਕਰਾਉਣ ਦੀ ਤਾਂ ਲੋੜ ਉੱਥੇ ਹੈ ਕੀ ਆ? ਪਾਣੀ ਨਾਲ ਤਾਂ ਵੈਸੇ ਸਫਾਈ ਹੋ ਚੁੱਕੀ ਆ, ਰਾਈਟ? ਉੱਥੇ ਇਹਨਾਂ ਨੇ ਹਵਾਲਾ ਦੇ ਕੇ ਬੰਨ੍ਹ ਦੇ ਨਾਲ ਫੇਰ ਤੋਂ ਮਾਈਨਿੰਗ ਸ਼ੁਰੂ ਕਰ ਦਿੱਤੀ ਆ। ਔਰ ਮਾਈਨਿੰਗ ਹੋਣ ਨਾਲ ਕੀ ਹੋ ਰਿਹਾ? ਜਿਹੜਾ ਅੱਗੇ ਬੰਨ੍ਹ ਸੀਗਾ, ਉਹ ਬੰਨ੍ਹ ਅੱਧਾ ਪਹਿਲਾਂ ਹੀ ਟੁੱਟ ਗਿਆ।
ਔਰ ਹੈ ਹੀ ਨਹੀਂ। ਸਸਰਾਲੀ ਤੋਂ ਜਾ ਕੇ ਦੇਖੋ, ਬੰਨ ਤਾਂ ਬਣਿਆ ਹੀ ਨਹੀਂ ਦੁਬਾਰਾ। ਤੇ ਪਾਣੀ ਤਾਂ ਫਿਰ ਗਾਂ ਨੂੰ ਤਾਂ ਤੁਸੀਂ Ludhiana ਡੋਬਣ ਦੀ ਜਿਹੜਾ ਦਰਿਆ ਵਾ, ਉਹਦਾ ਤਾਂ ਜਿਹੜਾ ਰੁੱਖ ਆ ਉਹ ਬਦਲ ਗਿਆ, ਉਹ ਤਾਂ ਲੁਧਿਆਣੇ ਵੱਲ ਨੂੰ ਹੋ ਗਿਆ ਸਾਰਾ। ਵਿਚਾਲੇ ਦੇਖੋਗੇ ਜਿਹੜਾ ਬੈੱਡ ਆ ਉਹ ਉਵੇਂ ਹੀ ਪਿਆ, ਉਹ ਉੱਚਾ ਵਾ ਸਾਰੀ। ਨਾਲ ਨਾਲ ਜਿੰਨੀ ਵੀ ਮਾਈਨਿੰਗ ਹੋ ਰਹੀ ਆ, ਉਹ ਤਾਂ ਜੀ ਨਿਰੀ ਆਪਣੇ ਕਹਿ ਲਓ ਵੀ ਤਬਾਹੀ ਆ। ਔਰ ਇਸ ਵਾਰ ਤਾਂ ਚਲੋ ਪਰਮਾਤਮਾ ਨੇ ਕਿਰਪਾ ਕੀਤੀ, ਪਿੰਡ ਵਾਲੇ ਜਿੰਨੇ ਇਲਾਕਾ ਨਿਵਾਸੀ ਅਸੀਂ ਤਬਾਹੀ ਦੇਖੀ ਆ ਔਰ ਅਸੀਂ ਜੂਝੇ ਆ, ਅਸੀਂ ਉੱਥੇ ਰਹੇ ਆ। ਪ੍ਰਸ਼ਾਸਨ ਨੇ ਤਾਂ ਦੇਖੋ ਉਦੋਂ ਵੀ ਡਰਾਮਾ ਹੀ ਕੀਤਾ ਇੱਕ ਲੋਕਾਂ ਨੂੰ ਦਿਖਾਉਣ ਨੂੰ ਵੀ ਅਸੀਂ ਹੈਗੇ ਆ।
ਸਫਾਈ ਦੇ ਨਾਂ ਤੇ ਰੇਤਾ ਕੱਢਿਆ ਜਾ
ਸਫਾਈ ਦੇ ਨਾਂ ਤੇ ਰੇਤਾ ਕੱਢਿਆ ਜਾ ਰਿਹਾ। ਔਰ ਅਸੀਂ ਚਾਹੁੰਦੇ ਆ ਵੀ ਅਸੀਂ ਅੱਜ ਉਹ ਮੰਗ ਪੱਤਰ ਦੇਣ ਆਏ ਆ ਦੋ ਜਥੇਬੰਦੀਆਂ ਵੱਲੋਂ ਤੇ ਡੀਸੀ ਸਾਹਿਬ ਨੂੰ ਇਹ ਗੱਲ ਅਸੀਂ ਕਹਿੰਦੇ ਆ, ਬੇਨਤੀ ਕਰਦੇ ਆ ਵੀ ਇਹ ਤੇ ਸਟ੍ਰਿਕਟ ਐਕਸ਼ਨ ਲਿੱਤਾ ਜਾਵੇ, ਨਹੀਂ ਤਾਂ ਅਸੀਂ ਫਿਰ ਕੋਈ ਵੱਡੀ ਕਾਲ ਦਵਾਂਗੇ, ਜਿਹਦੇ ਵਿੱਚ ਫਿਰ ਅਸੀਂ ਜਥੇਬੰਦੀਆਂ ਤੌਰ ਤੇ ਕਿਸਾਨ ਮਜ਼ਦੂਰ ਮੋਰਚਾ KMM ਦੀ ਤੌਰ ਤੇ ਅਸੀਂ ਕੋਈ ਵੱਡੀ ਕਾਲ ਦੇ ਕੇ ਇਹਦਾ ਕੋਈ ਨਾ ਕੋਈ ਹੱਲ ਕੱਢਾਂਗੇ।
ਆਜੋ ਆਣ ਕੇ ਕਰਦੇ।
ਹਾਂਜੀ।
ਪ੍ਰਧਾਨ ਜੀ, ਮੈਂ ਸੁਰਿੰਦਰ ਪਵਾਰ, ਪ੍ਰਧਾਨ ਹਲਕਾ ਗਿੱਲ, ਕਿਸਾਨ ਜਥੇਬੰਦੀ। ਇੱਥੇ ਲੌਢੂ ਵਾਲੇ ਟਿੱਪਰ ਨੇ ਬਹੁਤ ਵੱਡਾ ਕਾਂਡ ਕਰਨਾ ਸੀਗਾ ਸਰ, ਉਹ ਬੰਦੇ ਦੇ ਪੈਰ ਨਹੀਂ ਸੀ ਲੱਗ ਰਹੇ। ਉਹਦੀ ਮੈਂ ਤੁਹਾਨੂੰ ਵੀਡੀਓ ਦਿਖਾਉਣਾ, ਤੁਸੀਂ ਦੇਖ ਕੇ ਕਹੋ ਵੀ ਬੰਦਾ ਟਿੱਪਰ ਫੁੱਲ ਭਰਿਆ ਰੇਤੇ ਦਾ। ਔਰ ਬੰਦੇ ਨੂੰ ਪੁੱਛਿਆ ਵੀ ਤੇਰੇ ਮਾਲਕ, ਤੁਹਾਡੇ ਜਿਹੜੇ ਮਾਲਕ ਹੈ ਵੀ ਉਹਨਾਂ ਦਾ ਕੋਈ ਨਾਂ ਪਤਾ, ਕੋਈ ਬੰਦਾ ਮਰ ਗਿਆ ਤਾਂ ਜ਼ਿੰਮੇਵਾਰ ਕੌਣ ਹੈ? ਉਹ ਬੰਦੇ ਨੂੰ ਇਹ ਨਹੀਂ ਸੀ ਪਤਾ ਲੱਗ ਰਿਹਾ ਵੀ ਮੇਰਾ ਪੈਰ ਕਿੱਥੇ ਆ। ਤੇ ਟਿੱਪਰ ਪੂਰਾ ਭਰਿਆ ਹੋਇਆ ਲੌਢੂ ਵਾਲੇ ਚੌਂਕ ਦੇ ਵਿੱਚ ਜਿੱਥੇ ਆਟੋ ਟੈਂਪੂ ਖੜਦਾ, ਉਹਦੇ ਨਾਲ ਆ ਕੇ ਲੱਗਿਆ। ਤੇ ਇਸ ਕਰਕੇ ਅਸੀਂ ਚਾਹੁੰਦੇ ਵੀ ਇਹਨਾਂ ਨੂੰ ਨੱਥ ਪਾਈ ਜਾਵੇ। ਜਿਹੜਾ ਸ਼ਰਾਬੀ ਹਾਲਤ 'ਚ ਮਿਲਦਾ, ਉਹਦੇ ਮਾਲਕਾਂ ਦੀ ਜੇ ਗੱਡੀ ਆ, ਉਹਦੇ ਕਾਗਜ਼ ਰੱਦ ਕੀਤੇ ਜਾਣ, ਉਹਦੀ ਪਾਸਿੰਗ ਵੀ ਬੰਦ ਕੀਤੀ ਜਾਵੇ, ਜੋ ਕਿ ਇਹ ਬੱਚਿਆਂ ਦਾ ਕੋਈ ਨੁਕਸਾਨ ਵੀ ਕਰ ਸਕਦੇ ਆ। ਇਹਨਾਂ ਤੇ ਨੱਥ ਪਾਈ ਜਾਵੇ, ਇਹੀ ਸਾਡੀ ਬੇਨਤੀ ਆ। ਭਾਰਤੀ ਕਿਸਾਨ ਜਥੇਬੰਦੀ ਜਿੱਥੇ ਵੀ ਕਿਸੇ ਦੇ ਸਮੇਂ ਦੀ ਲੋੜ ਪੈਂਦੀ ਆ, ਉੱਥੇ ਮੂਹਰੇ ਹੋ ਕੇ ਚੱਲਦੀ ਆ। ਦਿਲਬਾਗ ਗਿੱਲ ਜੀ, ਅਸੀਂ ਡੀਸੀ ਸਾਹਿਬ ਨੂੰ ਅੱਜ ਇਹ ਮੰਗ ਪੱਤਰ ਦੇਣ ਆਏ ਆ ਵੀ ਇਹ ਜਿਹੜੇ ਟਿੱਪਰ ਵਾਲੇ ਆ, ਇਹਨਾਂ ਨੂੰ ਖਾਸ ਕਰਕੇ ਨੱਥ ਪਾਈ ਜਾਵੇ, ਜਿਹਦੇ ਸਹੀ ਕਾਗਜ਼ ਆ, ਸਹੀ ਸਮੇਂ ਸਿਰ ਲੈ ਕੇ ਲੰਘਣ, ਕੋਈ ਟਾਈਮ ਰੱਖਿਆ ਜਾਵੇ ਇਹਨਾਂ ਦਾ। ਬਹੁਤ ਬਹੁਤ ਧੰਨਵਾਦ, ਸਤਿ ਸ੍ਰੀ ਅਕਾਲ।
ਬਿਲਕੁਲ, ਰਾਹੋਂ ਰੋਡ ਦੀ ਸੜਕ ਦੀ ਹਾਲਾਤ ਖਸਤਾ ਤੇ ਉਸ ਤੋਂ ਟਿੱਪਰਾਂ ਦਾ ਕਹਿਰ ਕਿਸ ਤਰ੍ਹਾਂ, ਜਿਵੇਂ ਤੁਸੀਂ ਸਾਰੀ ਗੱਲਬਾਤ ਸੁਣੀ, ਦਿਲਬਾਗ BKU ਜਿਹੜੇ ਕਿਸਾਨ ਭਾਰਤੀ ਯੂਨੀਅਨ ਦੇ, ਉਹ ਵੀ ਇੱਥੇ ਜਥੇਬੰਦੀ ਦੋ ਪਹੁੰਚੀਆਂ ਤੇ ਉਹਨਾਂ ਦੇ ਵੱਲੋਂ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਗਿਆ। ਤੇ ਹੁਣ ਆਉਣ ਵਾਲੇ ਸਮੇਂ ਦੇਖਣਾ ਹੈਗਾ ਕਿ ਇਹ ਟਿੱਪਰਾਂ ਦਾ ਕਹਿਰ ਰੁਕੇਗਾ ਨਹੀਂ ਰੁਕੇਗਾ ਜਾਂ ਰੇਤ ਮਾਫੀਆ ਖਤਮ ਹੋਏਗਾ ਕਿ ਨਹੀਂ ਹੋਏਗਾ, ਆਉਣ ਵਾਲੇ ਸਮੇਂ ਦੇਖਣਾ। ਜੁੜੇ Ludhiana ਇਤਨਾ ਸੇਵਾ ਸਿੰਘ ਨਾਲ ਯੂਮ ਰਿਪੋਰਟ। ਧੰਨਵਾਦ।